ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਸ ਬਾਈ ਕੋਲੇ 7.5 ਕਿੱਲੇ ਆਪਦੀ ਜ਼ਮੀਨ ਸੀ ਤੇ ਬਾਈ 20-25 ਕਿੱਲੇ ਨਾਲ ਜ਼ਮੀਨ ਠੇਕੇ ਤੇ ਲੈਂਦਾ ਹੁੰਦਾ ਸੀ। ਚਲੋ ਜੀ, ਬਾਈ ਨੇ ਇੱਕ ਆਪਦੇ ਹੀ ਪਿੰਡ ਦਾ ਸੀਰੀ ਰੱਖਿਆ ਹੋਇਆ ਸੀ ਮੁੰਡਾ, ਜਿਹੜਾ ਕਿ ਬਾਈ ਤੋਂ 3-4 ਸਾਲ ਉਮਰ ਦੇ ਵਿੱਚ ਵੱਡਾ ਹੋਊਗਾ। ਬਾਈ ਕਹਿੰਦਾ ਚਲੋ ਜੀ, ਉਹਨੇ ਵੀ ਖੇਤ 'ਚ ਬਹੁਤ ਮਿਹਨਤ ਕਰਿਆ ਕਰਨੀ, ਮੈਂ ਵੀ ਬਹੁਤ ਮਿਹਨਤ ਕਰਿਆ ਕਰਨੀ। ਤੇ ਕਹਿੰਦਾ ਸਾਡਾ ਦੋਵਾਂ ਦਾ ਆਪਸ ਦੇ ਵਿੱਚ ਪਿਆਰ ਬਹੁਤ ਸੀਗਾ। ਕਹਿੰਦਾ ਨਾ ਤਾਂ ਮੈਂ ਉਹਨੂੰ ਕਦੇ ਸੀਰੀ ਸਮਝਿਆ ਸੀ ਤੇ ਨਾ ਹੀ ਕਹਿੰਦਾ ਉਹ ਵਿਚਾਰਾ ਕਦੇ ਮੇਰੇ ਅੱਗੇ ਬੋਲਿਆ ਸੀ। ਜਿਵੇਂ ਉਹਨੂੰ ਜੋ ਕੰਮ ਕਹਿ ਦਿਆ ਕਰਨਾ, ਉਹਨੇ ਪੂਰੀ ਸ਼ਿੱਦਤ ਨਾਲ ਕੰਮ ਕਰਿਆ ਕਰਨਾ। ਅਸੀਂ ਖੇਤ ਇਕੱਠੇ ਬਹਿ ਕੇ ਰੋਟੀ ਖਾ ਲਿਆ ਕਰਨੀ, ਇਕੱਠੇ ਬਹਿ ਕੇ ਚਾਹਾਂ ਪੀ ਲਿਆ ਕਰਨੀਆਂ, ਹਾਸਾ ਠੱਠਾ ਚੱਲਦਾ ਰਿਹਾ ਕਰਨਾ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ ਤੇ ਮੇਰੇ ਵਿਆਹ ਤੋਂ ਕਹਿੰਦਾ ਮਹੀਨੇ ਡੇਢ ਬਾਅਦ ਹੀ ਸਾਡੇ ਸੀਰੀ ਦਾ ਵਿਆਹ ਹੋ ਗਿਆ। ਕਹਿੰਦਾ ਚਲੋ ਜੀ, ਸਾਲ ਬਾਅਦ ਮੇਰੇ ਘਰੇ ਧੀ ਜਨਮ ਲੈ ਲੈਂਦੀ ਆ। ਕਹਿੰਦਾ ਚਲੋ ਜੀ, ਮੇਰੇ ਸੀਰੀ ਦੇ ਵਿਆਹ ਤੋਂ ਸਾਲ ਕੁ ਬਾਅਦ ਮੇਰੇ ਸੀਰੀ ਘਰੇ ਵੀ ਇੱਕ ਧੀ ਜਨਮ ਲੈ ਲੈਂਦੀ ਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਜਦੋਂ ਮੇਰੀ ਧੀ 2 ਕੁ ਸਾਲਾਂ ਦੀ ਹੋ ਜਾਂਦੀ ਆ, ਉਸ ਤੋਂ ਬਾਅਦ ਦੂਜਾ ਬੱਚਾ ਪਲਾਨ ਕਰਨ ਬਾਰੇ ਸੋਚਦੇ ਆ। ਤੇ ਕਹਿੰਦਾ ਦੂਜਾ ਬੱਚਾ ਹੋ ਨਹੀਂ ਸੀ ਰਿਹਾ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਡਾਕਟਰਾਂ ਕੋਲੇ ਇਲਾਜ ਕਰਾਉਣਾ ਸ਼ੁਰੂ ਕਰਤਾ। ਕਹਿੰਦਾ 3 ਕੁ ਸਾਲਾਂ ਬਾਅਦ ਡਾਕਟਰ ਵੀ ਹੱਥ ਖੜ੍ਹੇ ਕਰ ਗਏ। ਡਾਕਟਰ ਕਹਿੰਦੇ ਵੀ ਤੁਹਾਡੇ ਘਰੇ ਬੱਚਾ ਪੈਦਾ ਹੋ ਹੀ ਨਹੀਂ ਸਕਦਾ। ਕਹਿੰਦਾ ਚਲੋ ਜੀ, ਜਿਹੜੀ ਦੂਜੇ ਬੱਚੇ ਦੀ ਆਸ ਸੀ ਮੇਰੀ, ਉਹ ਹਮੇਸ਼ਾ ਹਮੇਸ਼ਾ ਲਈ ਟੁੱਟ ਗਈ। ਕਹਿੰਦਾ ਚਲ ਮੈਂ ਸੋਚਿਆ ਵੀ ਚਲ ਇੱਕੋ ਇੱਕ ਧੀ ਆ, ਚਲੋ ਇਹੀ ਮੇਰੀ ਧੀ ਆ ਤੇ ਇਹੀ ਮੇਰਾ ਪੁੱਤ ਆ। ਕਹਿੰਦਾ ਚਲੋ ਜੀ, ਦੂਜੇ ਬੱਚੇ ਲੈਣ ਬਾਰੇ ਮੇਰੇ ਦਿਲ ਚੋਂ ਖਿਆਲ ਹੀ ਨਿਕਲ ਗਿਆ। ਕਹਿੰਦਾ ਚਲੋ ਜੀ, ਮੇਰੀ ਧੀ ਵੀ 5 ਕੁ ਸਾਲਾਂ ਦੀ ਹੋ ਚੁੱਕੀ ਸੀ ਤੇ ਜਿਹੜਾ ਮੇਰਾ ਸੀਰੀ ਸੀਗਾ, ਉਹਦੀ ਧੀ ਕਹਿੰਦਾ ਲਗਭਗ 4.5 ਸਾਲਾਂ ਦੀ ਹੋ ਗਈ ਹੋਊਗੀ ਕਹਿੰਦਾ। ਤੇ ਕਹਿੰਦਾ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਜਿਹੜਾ ਮੇਰਾ ਸੀਰੀ ਹੁੰਦਾ, ਕਹਿੰਦਾ ਉਹ ਬਿਮਾਰ ਹੋ ਜਾਂਦਾ ਤੇ ਮੰਜੇ ਤੇ ਲੰਮੇ ਪੈ ਜਾਂਦਾ। ਕਹਿੰਦਾ ਚਲੋ ਜੀ, ਮੈਂ ਤਾਂ ਪਤਾ ਲੈਣ ਲਈ ਜਾਂਦਾ, ਕਹਿੰਦਾ ਅੱਗੋਂ ਰੋਣ ਲੱਗ ਜਾਂਦਾ ਵੀ ਸਰਦਾਰਾ, ਮੈਂ ਤਾਂ ਬਚਣਾ ਨਹੀਂ ਗਾ ਤੇ ਪਿੱਛੋਂ ਮੇਰੇ ਪਰਿਵਾਰ ਦਾ ਕੀ ਬਣੂਗਾ। ਕਹਿੰਦਾ ਮੈਂ ਉਹਨੂੰ ਹੌਸਲਾ ਦਿੱਤਾ ਵੀ ਯਾਰ ਤੂੰ ਐਡਾ ਹੱਟਾ ਕੱਟਾ, ਵੀ ਤੈਨੂੰ ਕੀ ਹੋਣ ਲੱਗਾ ਹਨਾ, ਵੀ ਐਵੇਂ ਕਿਉਂ ਗਲਤ ਸੋਚੀ ਜਾਂਦਾ, ਵੀ ਕੋਈ ਨਹੀਂ, ਤੂੰ ਦਲੇਰੀ ਫੜ, ਤੂੰ ਹੋਰ ਹਫ਼ਤੇ ਨੂੰ ਠੀਕ ਹੋ ਜਾਣਾ। ਹਾਂ ਚਲੋ, ਚਾਰ ਪੰਜ ਵਾਰੀ ਮੈਂ ਵੀ ਇਹਨੂੰ ਸ਼ਹਿਰ ਲੈ ਕੇ ਗਿਆ, ਦਵਾਈ ਦਵੂਈ ਦਵਾ ਕੇ ਲਿਆਇਆ। ਕਹਿੰਦਾ ਜਦੋਂ ਉਹਨੂੰ ਬਿਮਾਰ ਹੋਏ ਨੂੰ 10 ਕੁ ਦਿਨ ਹੋ ਗਏ ਤੇ ਕਹਿੰਦਾ 10 ਕੁ ਦਿਨਾਂ ਬਾਅਦ ਰਾਤ ਨੂੰ ਉਹਦੀ ਅਚਾਨਕ ਮੌਤ ਹੋ ਜਾਂਦੀ ਹੈ। ਕਹਿੰਦਾ ਮੈਨੂੰ ਤੜਕੇ 6 ਕੁ ਵਜੇ ਪਤਾ ਲੱਗਦਾ ਵੀ ਸੀਰੀ ਪੂਰਾ ਹੋ ਗਿਆ। ਕਹਿੰਦਾ ਜਿਵੇਂ ਮੈਨੂੰ ਤੜਕੇ 6 ਵਜੇ ਪਤਾ ਲੱਗਿਆ, ਕਹਿੰਦਾ ਮੈਂ ਚੱਕਿਆ ਮੋਟਰਸਾਈਕਲ ਤੇ ਮੈਂ ਜਾ ਕੇ ਸਿੱਧਾ ਉਹਨਾਂ ਦੇ ਘਰੇ ਜਾ ਵੜਿਆ। ਕਹਿੰਦਾ ਮੈਂ ਘਰ ਜਾ ਕੇ ਕੀ ਦੇਖਿਆ ਕਿ ਉਹ ਵਿਚਾਰਾ ਮੰਜੇ ਤੇ ਕਹਿੰਦਾ ਪੂਰਾ ਹੋਇਆ ਪਿਆ, ਕੋਲ ਉਹਦੀ ਘਰ ਵਾਲੀ ਧਾਹਾਂ ਮਾਰੀ ਜਾਂਦੀ ਹੈ, ਕੋਲ ਵਿਚਾਰੀ ਬੁੱਢੀ ਮਾਂ ਆ, ਕਹਿੰਦਾ ਉਹਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤੇ ਕਹਿੰਦਾ ਜਿਹੜੀ ਉਹਦੀ 4.5 ਸਾਲਾਂ ਦੀ ਧੀ ਸੀ, ਕਹਿੰਦਾ ਉਹਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਤੇ ਉਹ ਐਂ ਕਹੀ ਜਾ ਵੀ ਪਾਪਾ ਉੱਠ, ਪਾਪਾ ਉੱਠ। ਕਹਿੰਦਾ ਜਦੋਂ ਉਹਨੇ ਮੈਨੂੰ ਵੇਖਿਆ ਤੇ ਕਹਿੰਦਾ ਭੱਜ ਕੇ ਮੇਰੀਆਂ ਲੱਤਾਂ ਨੂੰ ਚਿੰਬੜ ਗਈ। ਕਹਿੰਦਾ ਮੈਂ ਘੁੱਟ ਕੇ ਆਪਦੇ ਗਲ ਨਾਲ ਲਾ ਲਈ, ਬੁੱਕਲ 'ਚ ਲੈ ਲਈ। ਬਾਈ ਕਹਿੰਦਾ ਅੱਗੋਂ ਮੈਨੂੰ ਕਹਿੰਦੀ ਕਿ ਤਾਇਆ, ਮੇਰੇ ਪਾਪਾ ਨੂੰ ਕੀ ਹੋ ਗਿਆ ਵੀ ਉੱਠਦਾ ਨਹੀਂ ਪਿਆ, ਵੀ ਇਹਨੂੰ ਠਾ, ਵੀ ਇਹ ਸੁੱਤਾ ਪਿਆ। ਕਹਿੰਦਾ ਮੈਂ ਉਹਨੂੰ ਗਲ ਨਾਲ ਲਾ ਕੇ ਕਿਹਾ, ਪੁੱਤ ਹੁਣ ਇਹਨੇ ਕਿੱਥੇ ਉੱਠਣਾ ਹਨਾ। ਕਹਿੰਦਾ ਹੁਣ ਉਹ ਨਿਆਣੀ ਸੀ, ਉਹਨੂੰ ਕੀ ਪਤਾ ਸੀਗਾ ਵੀ ਇਹ ਕੀ ਭਾਣਾ ਵਾਪਰ ਗਿਆ, ਵੀ ਇਹ ਸੁੱਤਾ ਜਾਂ ਹਮੇਸ਼ਾ ਲਈ ਸੌਂ ਗਿਆ।
ਕਹਿੰਦਾ ਉਹ ਜਦੋਂ ਨਿਆਣੀ ਕਹਿੰਦਾ ਰੋਵੇ ਨਾ ਬਾਈ, ਕਹਿੰਦਾ ਮੈਥੋਂ ਦੇਖੀ ਨਾ ਜਾਵੇ। ਕਹਿੰਦਾ ਯਾਰ ਮੇਰਾ ਕਾਲਜਾ ਪਾਟ ਪਾਟ ਕੇ ਜਾਵੇ ਵੀ ਰੱਬਾ ਕੀ ਭਾਣਾ ਵਰਤਾਤਾ ਤੂੰ, ਹਨਾ। ਕਹਿੰਦਾ ਯਾਰ ਮੇਰੇ ਦਿਲ ਚੋਂ ਨਾ ਇੱਕ ਆਵਾਜ਼ ਨਿਕਲੀ ਵੀ ਇਹ ਵੀ ਅੱਜ ਤੋਂ ਤੇਰੀ ਧੀ ਆ ਤੇ ਇਹਨੂੰ ਤੂੰ ਹੀ ਸਾਂਭਣਾ ਤੇ ਇਹਨੂੰ ਤੂੰ ਹੀ ਪੜ੍ਹਾਉਣਾ, ਇਹਨੂੰ ਤੂੰ ਹੀ ਲਿਖਾਉਣਾ। ਕਹਿੰਦਾ ਯਾਰ ਮੇਰੇ ਦਿਲ 'ਚ ਨਾ ਉਹ ਗੱਲ ਬਹਿ ਗਈ ਵੀ ਹੁਣ ਇਹ ਵਿਚਾਰੀ ਦਾ ਕੌਣ ਰਹਿ ਗਿਆ, ਹਨਾ। ਪਿਓ ਹੀ ਧੀਆਂ ਲਈ ਸਿਰਾਂ ਦੇ ਤਾਜ ਹੁੰਦੇ ਆ, ਵੀ ਅੱਜ ਤਾਂ ਪਿਓ ਮੁੱਕ ਗਿਆ, ਵੀ ਇਹਨੇ ਰੁੱਲ ਜਾਣਾ ਵਿਚਾਰੀ ਨੇ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਉਹਦੀ ਮਾਂ ਨੂੰ ਹੌਸਲਾ ਦਿੱਤਾ, ਉਹਦੀ ਘਰ ਵਾਲੀ ਨੂੰ ਹੌਸਲਾ ਦਿੱਤਾ, ਹਨਾ, ਵੀ ਭੈਣੇ ਕੋਈ ਗੱਲ ਨਹੀਂ, ਜਿਹੜਾ ਭਾਣਾ ਵਾਪਰਨਾ ਸੀ ਵਾਪਰ ਗਿਆ, ਵੀ ਚਲੋ ਅਸੀਂ ਹੈਗੇ ਹਾਂ, ਟੈਨਸ਼ਨ ਨਾ ਲਓ। ਕਹਿੰਦਾ ਚਲੋ ਜੀ ਮੈਂ ਸੰਸਕਾਰ ਕਰਵਾਤਾ, ਫੁੱਲ ਚੁਗੇ ਗਏ, ਉਸ ਤੋਂ ਬਾਅਦ ਭੋਗ ਪੈ ਗਿਆ। ਕਹਿੰਦਾ ਜਦੋਂ ਭੋਗ ਪੈ ਜਾਂਦਾ ਤੇ ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਖੇਤ ਜਾਂਦਾ ਤੇ ਕਹਿੰਦਾ ਵੀ ਜਦੋਂ ਮੈਂ ਮੋਟਰ ਤੇ ਜਾਂਦਾ, ਕਹਿੰਦਾ ਮੇਰੀ ਧਾਰ ਨਿਕਲ ਜਾਂਦੀ, ਮੇਰਾ ਰੋਣ ਨਿਕਲ ਜਾਂਦਾ। ਕਹਿੰਦਾ ਮੈਨੂੰ ਐਂ ਲੱਗੇ ਵੀ ਜਿਵੇਂ ਮੇਰੀ ਬਾਂਹ ਟੁੱਟ ਗਈ ਹੈ। ਕਹਿੰਦਾ ਪਰ ਜਿਹੜੀ ਉਹ ਬੱਚੀ ਦੇ ਤੋਤਲੇ ਬੋਲ ਸੀ ਵੀ ਤਾਇਆ ਮੇਰੇ ਪਾਪਾ ਨੂੰ ਉਠਾ, ਮੇਰਾ ਪਾਪਾ ਕਿਉਂ ਨਹੀਂ ਉੱਠਦਾ ਪਿਆ, ਕਹਿੰਦਾ ਯਾਰ ਉਹ ਮੇਰੇ ਕਾਲਜੇ 'ਚ ਇਹੋ ਜਿਹੇ ਬਹਿ ਗਏ ਵੀ ਮੈਨੂੰ ਉਹ ਬੋਲ ਕਹਿੰਦਾ ਨਾ ਸੌਣ ਦੇਣ ਨਾ ਮੈਨੂੰ ਚੈਨ ਆਵੇ। ਕਹਿੰਦਾ ਮੈਂ ਆਪਦੀ ਘਰ ਵਾਲੀ ਨੂੰ ਆ ਕੇ ਕਿਹਾ ਵੀ ਇਸ ਤਰ੍ਹਾਂ ਕਰਕੇ ਨਾ ਵੀ ਜਿਹੜਾ ਆਪਣਾ ਸੀਰੀ ਆ ਉਹਦਾ ਪਰਿਵਾਰ ਰੁੱਲ ਜੂਗਾ, ਵੀ ਆਪਾਂ ਉਹਦੇ ਪਰਿਵਾਰ ਨੂੰ ਸਾਂਭਣਾ, ਉਹਨੂੰ ਰੁੱਲਣ ਨਹੀਂ ਦੇਣਾ, ਵੀ ਆਪਾਂ ਉਹਦੀ ਧੀ ਨੂੰ ਪੜ੍ਹਾਉਣਾ ਲਿਖਾਉਣਾ ਵੀ ਆਪਦੇ ਖਰਚੇ ਤੇ ਆ ਤੇ ਉਹਨੂੰ ਵਿਆਹੁਣ ਤੱਕ ਜ਼ਿੰਮੇਵਾਰੀ ਆਪਣੀ ਆ। ਕਹਿੰਦਾ ਮੇਰੀ ਘਰ ਵਾਲੀ ਨੇ ਨਾ ਤਾਂ ਹੂੰ ਕੀਤੀ ਨਾ ਹਾਂ ਕੀਤੀ, ਚੁੱਪ ਕਰਕੇ ਮੇਰੀ ਗੱਲ ਸੁਣ ਲਈ। ਕਹਿੰਦਾ 2 ਕੁ ਦਿਨਾਂ ਬਾਅਦ ਮੇਰੀ ਘਰ ਵਾਲੀ ਨੇ ਆਪਦੇ ਭਰਾਵਾਂ ਨੂੰ ਸਾਰੀ ਗੱਲਬਾਤ ਦੱਸਤੀ ਵੀ ਇਹ ਤਾਂ ਹੁਣ ਜਜ਼ਬਾਤੀ ਬਾਹਲਾ ਹੋਇਆ ਪਿਆ, ਵੀ ਇੱਕ ਤਾਂ ਹੌਸਲਾ ਜਿਹਾ ਛੱਡੀ ਫਿਰਦਾ ਤੇ ਇੱਕ ਕਹਿੰਦਾ ਵੀ ਮੈਂ ਉਹਦੀ ਧੀ ਨੂੰ ਪੜ੍ਹਾਉਣਾ ਲਿਖਾਉਣਾ ਤੇ ਉਹਦੇ ਵਿਆਹ ਤੱਕ ਦੀ ਜ਼ਿੰਮੇਵਾਰੀ ਆਪਣੀ ਹੈ, ਵੀ ਸਾਡੇ ਕੋਲ 7.5 ਕਿੱਲੇ ਜ਼ਮੀਨ ਦੇ ਆ, ਵੀ ਆਪਦਾ ਗੁਜ਼ਾਰਾ ਮਸਾਂ ਚੱਲਦਾ, ਨਾਲ ਠੇਕੇ ਤੇ ਲੈਂਦੇ 20-25 ਕਿੱਲੇ, ਵੀ ਦੋ ਪਰਿਵਾਰਾਂ ਦੇ ਖਰਚੇ ਅਸੀਂ ਕਿਵੇਂ ਚੱਕਾਂਗੇ। ਕਹਿੰਦਾ ਚਲੋ ਜੀ ਮੇਰਾ ਸਾਲਾ ਮੈਨੂੰ ਫੋਨ ਲਾ ਕੇ ਸਮਝਾਉਣ ਲੱਗ ਜਾਂਦਾ, ਭਾਜੀ ਤੁਸੀਂ ਜਜ਼ਬਾਤੀ ਨਾ ਹੋਵੋ, ਹੌਸਲਾ ਰੱਖੋ, ਕੋਈ ਗੱਲ ਨਹੀਂ, ਹਨਾ, ਵੀ ਅੱਜ ਕੱਲ੍ਹ ਘਰਾਂ ਦੇ ਇੰਨੇ ਖਰਚੇ ਆ, ਵੀ ਤੁਸੀਂ ਕਿੱਥੋਂ ਉਹਦੀ ਧੀ ਨੂੰ ਪੜ੍ਹਾ ਲਿਖਾ ਲਓਗੇ, ਕਿੱਥੋਂ ਖਰਚੇ ਚੱਕ ਲਓਗੇ। ਕਹਿੰਦਾ ਯਾਰ ਮੈਂ ਉਹਨੂੰ ਕਿਹਾ ਵੀ ਦੇਖ ਭਰਾਵਾ, ਵੀ ਜੇ ਮੇਰੀਆਂ ਦੋ ਧੀਆਂ ਹੁੰਦੀਆਂ ਤਾਂ ਵੀ ਮੈਂ ਪਾਲਣੀਆਂ ਸੀ, ਤਾਂ ਵੀ ਮੈਂ ਪੜ੍ਹਾਉਣੀਆਂ ਸੀ, ਤਾਂ ਵੀ ਮੈਂ ਵਿਆਹੁਣੀਆਂ ਸੀ, ਤੇ ਹੁਣ ਵੀ ਸਮਝ ਲਾ ਕਿ ਮੇਰੀਆਂ ਦੋ ਧੀਆਂ ਨੇ, ਹਨਾ, ਵੀ ਮੇਰਾ ਕਿਹੜਾ ਕੋਈ ਪੁੱਤ ਹੈਗਾ, ਵੀ ਜਿਹੜੀ ਆ ਜ਼ਮੀਨ ਆ ਇਹ ਕੱਲ੍ਹ ਨੂੰ ਇੱਥੇ ਪਈ ਰਹਿ ਜਾਣੀ ਆ, ਹਨਾ। ਕਹਿੰਦਾ ਯਾਰ ਮੈਂ ਉਹਨੂੰ ਕਿਹਾ ਵੀ ਭਰਾਵਾ ਆਪਦੀਆਂ ਸਲਾਹਾਂ ਆਪਦੇ ਕੋਲ ਰੱਖ। ਕਹਿੰਦਾ ਵੀ ਮੈਂ ਕਿਹਾ ਮੇਰਾ ਦਿਲ ਨਹੀਂ ਮੰਨਦਾ ਵੀ ਉਸ ਬੰਦੇ ਨੇ ਇੰਨੇ ਸਾਲ ਮੇਰੇ ਨਾਲ ਵਫਾ ਕੀਤੀ ਆ, ਵੀ ਅੱਜ ਉਹਦੇ ਮਰਨ ਤੋਂ ਬਾਅਦ ਮੈਂ ਉਹਦੇ ਪਰਿਵਾਰ ਨੂੰ ਕਿਵੇਂ ਪਿੱਠ ਵਿਖਾ ਦਿਆਂ। ਕਹਿੰਦਾ ਚਲੋ ਜੀ ਉਸ ਤੋਂ ਮਹੀਨੇ ਕੁ ਬਾਅਦ ਮੈਂ ਆਪਦੇ ਸੀਰੀ ਦੇ ਘਰੇ ਜਾਂਦਾ ਤੇ ਮੈਂ ਉਹਦੀ ਘਰ ਵਾਲੀ ਨੂੰ ਜਾ ਕੇ ਕਿਹਾ ਵੀ ਭੈਣੇ ਐਂ ਕਰ ਵੀ ਹੁਣ 2 ਕੁ ਮਹੀਨੇ ਨੂੰ ਐਡਮਿਸ਼ਨਾਂ ਹੋਣੀਆਂ ਨੇ, ਵੀ ਆਪਾਂ ਆ ਤੇਰੀ ਧੀ ਨੂੰ ਵੀ ਉਸੇ ਸਕੂਲ 'ਚ ਪੜ੍ਹਨੇ ਪਾਉਣਾ ਵੀ ਜਿੱਥੇ ਮੇਰੀ ਧੀ ਪੜ੍ਹਦੀ ਹੈ। ਉਹ ਕਹਿੰਦੀ ਵੀ ਵੀਰੇ ਜਿਵੇਂ ਤੈਨੂੰ ਚੰਗਾ ਲੱਗਦਾ ਤੂੰ ਕਰ ਲਾ। ਕਹਿੰਦਾ ਚਲੋ ਜੀ ਮੈਂ ਜਦੋਂ ਐਡਮਿਸ਼ਨਾਂ ਹੋਈਆਂ, ਮੈਂ ਆਪਦੇ ਸੀਰੀ ਦੀ ਧੀ ਨੂੰ ਤੇ ਆਪਦੀ ਧੀ ਨੂੰ ਕਹਿੰਦਾ ਇੱਕੋ ਸਕੂਲ 'ਚ ਪੜ੍ਹਨੇ ਪਾਤਾ। ਕਹਿੰਦਾ ਚਲੋ ਜਦੋਂ ਮੈਂ ਸਕੂਲ 'ਚ ਪੜ੍ਹਨੇ ਪਾਤਾ, ਕਹਿੰਦਾ 2-3 ਮਹੀਨਿਆਂ ਬਾਅਦ ਮੈਂ ਉਹਨਾਂ ਦੇ ਘਰੇ ਜਾ ਕੇ ਰਾਸ਼ਨ ਵੀ ਦੇ ਆਇਆ ਕਰਨਾ, ਕਿਉਂਕਿ ਉਹਦੀ ਇੱਕ ਮਾਂ ਤੇ ਉਹਦੀ ਘਰ ਵਾਲੀ ਹੈਗੀਆਂ ਸੀ ਵਿਚਾਰੀਆਂ, ਹਨਾ।
ਕਹਿੰਦਾ ਦੇਖੋ ਜੀ, ਉਸ ਤੋਂ ਬਾਅਦ ਪਿੰਡ ਦੇ ਵਿੱਚ ਇਹ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ, ਇਹ ਗੱਲਾਂ ਉੱਡਣੀਆਂ ਸ਼ੁਰੂ ਹੋ ਗਈਆਂ ਵੀ ਸੀਰੀ ਦੇ ਮਰਨ ਤੋਂ ਬਾਅਦ ਇਹ ਬੰਦਾ ਉਹਦੀ ਘਰਵਾਲੀ ਨਾਲ ਗਲਤ ਆ। ਕਹਿੰਦਾ ਵੀ ਉਹ ਗੱਲਾਂ ਪਿੰਡ 'ਚ ਉੱਡਣੀਆਂ ਸ਼ੁਰੂ ਹੋ ਗਈਆਂ, ਸਾਡੇ ਘਰ ਤੱਕ ਵੀ ਗੱਲਾਂ ਪਹੁੰਚੀਆਂ, ਸਾਡੇ ਪਰਿਵਾਰ ਤੱਕ ਵੀ ਗੱਲਾਂ ਪਹੁੰਚੀਆਂ। ਕਹਿੰਦਾ ਵੀ ਉਹ ਗੱਲਾਂ ਨੇ ਮੇਰਾ ਕਾਲਜਾ ਪਾੜਤਾ ਵੀ ਯਾਰ ਮੈਂ ਕੀ ਕਰੀ ਜਾਂਦਾ ਹਨਾ, ਤੇ ਲੋਕ ਕਹੀ ਕੀ ਜਾਂਦੇ ਆ। ਕਹਿੰਦਾ ਚਲੋ ਜੀ, ਹੁਣ ਕਹਿੰਦਾ ਮੈਨੂੰ ਉਹਨਾਂ ਦੇ ਘਰੇ ਤਾਂ ਜਾਣਾ ਪੈਂਦਾ ਸੀਗਾ ਵੀ ਜਦੋਂ ਉਹਨਾਂ ਦੇ ਘਰੇ ਕੁਛ 19-21 ਹੋਣੀ, ਮੈਨੂੰ ਉਦੋਂ ਹੀ ਫੋਨ ਕਰ ਦਿਆ ਕਰਨਾ ਉਹਨਾਂ ਨੇ, ਜਾਂ ਮੰਨ ਲਓ ਉਹਦੀ ਮਾਂ ਨੇ ਬਿਮਾਰ ਹੋ ਜਾਇਆ ਕਰਨਾ, ਜਾਂ ਕੋਈ ਦਵਾਈ ਦੱਪਾ ਲਿਆ ਕਰਨਾ, ਜਾਂ ਕੋਈ ਸੌਦਾ ਪੱਤੇ ਦੀ ਲੋੜ ਹੋਇਆ ਕਰਨੀ। ਕਹਿੰਦਾ ਬਈ ਜਦੋਂ ਪਿੰਡ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੋਣ ਲੱਗ ਗਈਆਂ, ਕਹਿੰਦਾ ਭਾਈ ਫਿਰ ਨਾ ਮੈਂ ਰਾਤ ਨੂੰ ਮੂੰਹ ਹਨੇਰੇ 8-9 ਵਜੇ ਜਾਇਆ ਕਰਨਾ ਉਹਨਾਂ ਦੇ ਘਰੇ, ਵੀ ਜਦੋਂ ਕਦੇ ਲੋੜ ਹੋਣੀ ਜਾਂ ਕਿਤੇ 2-3 ਮਹੀਨੇ ਬਾਅਦ ਸੌਦਾ ਦੇਣ ਵੀ ਜਾਣਾ, ਤਾਂ ਵੀ ਮੈਂ ਰਾਤ ਨੂੰ ਜਾਣਾ, ਵੀ ਲੋਕ ਨਾ ਮੈਨੂੰ ਵੇਖ ਲੈਣ, ਕਿਉਂਕਿ ਲੋਕ ਕਹਿੰਦਾ ਵੀ ਗੱਲਾਂ ਬਹੁਤ ਬਣਾਉਂਦੇ ਸੀਗੇ। ਲੋਕੀ ਕਹਿੰਦੇ ਸੀ ਇਹ ਉਹਦੀ ਘਰ ਵਾਲੀ ਨਾਲ ਗਲਤ ਆ, ਇਹ ਉਹਦੀ ਘਰ ਨਾਲ ਇਹ ਕਰਦਾ, ਉਹ ਕਰਦਾ। ਤੁਹਾਨੂੰ ਪਤਾ ਲੋਕਾਂ ਦੀ ਜਿਵੇਂ ਦੀ ਸੋਚ ਹੁੰਦੀ ਹੈ। ਕਹਿੰਦਾ ਚਲੋ ਇਹ ਸਮਾਂ ਲੰਘਦਾ ਗਿਆ। ਉਸ ਤੋਂ ਬਾਅਦ ਕਹਿੰਦਾ ਮੇਰੀ ਧੀ ਪਲੱਸ 2 ਕਰ ਜਾਂਦੀ ਹੈ ਤੇ ਮੇਰੇ ਸੀਰੀ ਦੀ ਧੀ ਵੀ ਪਲੱਸ 2 ਕਰ ਜਾਂਦੀ ਹੈ। ਕਹਿੰਦਾ ਚਲੋ ਜੀ, ਦੋਵਾਂ ਨੂੰ ਮੈਂ ਕੋਰਸ ਕਰਾਤਾ, ਕੋਰਸ ਕੰਪਲੀਟ ਹੋ ਜਾਂਦਾ। ਉਸ ਤੋਂ ਬਾਅਦ ਚਲੋ ਜੀ ਟੀਚਰਾਂ ਦੀਆਂ ਪੋਸਟਾਂ ਨਿਕਲਦੀਆਂ ਨੇ ਤੇ ਜਿਹੜਾ ਮੇਰਾ ਸੀਰੀ ਹੁੰਦਾ, ਜਿਹੜੀ ਉਹਦੀ ਧੀ ਹੁੰਦੀ ਹੈ, ਕਹਿੰਦਾ ਉਹ ਟੀਚਰ ਲੱਗ ਜਾਂਦੀ ਹੈ। ਕਹਿੰਦਾ ਜਦੋਂ ਹੁਣ ਸੀਰੀ ਧੀ ਮੁਟਿਆਰ ਹੋ ਗਈ, ਟੀਚਰ ਲੱਗ ਗਈ, ਉਸ ਤੋਂ ਬਾਅਦ ਕਹਿੰਦਾ ਮੇਰੇ ਪਿੰਡ ਦੇ ਵਿੱਚ ਇਹ ਗੱਲਾਂ ਚੱਲ ਪਈਆਂ ਵੀ ਇਸ ਬੰਦੇ ਨਾਲ ਸੀਰੀ ਦੀ ਘਰ ਵਾਲੀ ਵੀ ਗਲਤ ਆ ਤੇ ਉਹਦੀ ਧੀ ਵੀ ਗਲਤ ਆ। ਕਹਿੰਦਾ ਵੀ ਇਸ ਗੱਲਾਂ ਨੇ ਮੇਰਾ ਕਾਲਜਾ ਪਾੜਤਾ। ਕਹਿੰਦਾ ਮੈਂ ਕਈ ਵਾਰੀ ਇਕੱਲਾ ਬਹਿ ਕੇ ਰੋਇਆ ਵੀ ਕਰਾਂ ਵੀ ਰੱਬਾ, ਵੀ ਮੈਂ ਕੀ ਕਰ ਰਿਹਾ, ਤੂੰ ਸਾਰਾ ਕੁਝ ਜਾਣਦਾ, ਪਰ ਮੇਰੇ ਮੱਥੇ ਤੇ ਕਾਲਖ ਕਿਹੜੀ ਮਲੀ ਗਈ, ਵੀ ਲੋਕਾਂ ਨੇ ਮੇਰੀ ਝੋਲੀ 'ਚ ਬਦਨਾਮੀ ਇੰਨੀ ਕੁ ਪਾਤੀ ਵੀ ਮੈਂ ਕਰਾਂ ਤੇ ਕੀ ਕਰਾਂ। ਕਹਿੰਦਾ ਚਲੋ ਜੀ, ਪਰ ਮੈਂ ਕਹਿੰਦਾ ਹੌਸਲਾ ਨਹੀਂ ਛੱਡਿਆ, ਮੈਂ ਕਿਹਾ ਕੋਈ ਗੱਲ ਨਹੀਂ, ਵੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ ਉਹ ਹੋਈ ਜਾਂਦਾ। ਕਹਿੰਦਾ ਚਲੋ ਜੀ, ਹੁਣ ਸੀਰੀ ਦਾ ਜਿਹੜਾ ਪਰਿਵਾਰ ਸੀ ਉਹ ਸਟੈਂਡ ਹੋ ਚੁੱਕਿਆ ਸੀ। ਕਹਿੰਦਾ ਉਸ ਤੋਂ ਬਾਅਦ ਚਲੋ ਜੀ ਮੇਰੀ ਧੀ ਦਾ ਕੈਨੇਡਾ ਵਾਲੇ ਮੁੰਡੇ ਨਾਲ ਵਿਆਹ ਹੋ ਜਾਂਦਾ, ਮੇਰੀ ਧੀ ਕੈਨੇਡਾ ਚਲੀ ਜਾਂਦੀ ਹੈ। ਕਹਿੰਦਾ ਮੇਰੀ ਉਮਰ 56-57 ਸਾਲ ਹੋ ਗਈ ਬਾਈ। ਕਹਿੰਦਾ ਅੱਜ ਵੀ ਮੇਰੇ ਪਿੰਡ ਵਾਲੇ ਇਹੀ ਗੱਲਾਂ ਕਰਦੇ ਆ ਵੀ ਇਹ ਬੰਦਾ ਆਪਦੀ ਸੀਰੀ ਦੀ ਘਰ ਵਾਲੀ ਨਾਲ ਗਲਤ ਆ, ਉਹਦੀ ਧੀ ਨਾਲ ਗਲਤ ਆ। ਕਹਿੰਦਾ ਮੇਰੇ ਪਿੰਡ ਵਾਲਿਆਂ ਨੇ ਮੇਰੇ ਮੱਥੇ ਤੇ ਇਹੋ ਜਿਹਾ ਕਲੰਕ ਮਲਤਾ ਬਈ ਜਿਹਨੂੰ ਮੈਂ ਕਦੇ ਧੋ ਨਹੀਂ ਸਕਦਾ। ਕਹਿੰਦਾ ਹੁਣ ਮੈਂ ਪਿੰਡ ਵਾਲਿਆਂ ਦੀਆਂ ਗੱਲਾਂ ਤੋਂ ਦੁਖੀ ਹੋ ਕੇ, ਹਾਰ ਕੇ, ਕਹਿੰਦਾ ਮੇਰੇ ਜਵਾਈ ਨੇ ਤੇ ਮੇਰੀ ਧੀ ਨੇ ਮੇਰਾ ਕੈਨੇਡਾ ਦਾ ਵੀਜ਼ਾ ਲਵਾਤਾ ਤੇ ਕਹਿੰਦਾ ਬਾਈ ਮੈਂ ਕੈਨੇਡਾ ਆ ਗਿਆ। ਕਹਿੰਦਾ ਹੁਣ ਮੇਰਾ ਪਿੰਡ ਜਾਣ ਨੂੰ ਜੀ ਨਹੀਂ ਕਰਦਾ ਵੀ ਲੋਕਾਂ ਨੇ ਮੇਰੇ ਮੱਥੇ ਤੇ ਇਹੋ ਜਿਹੀ ਕਾਲਖ ਮਲੀ। ਪਰ ਕਹਿੰਦਾ ਮੇਰੀ ਰੂਹ ਨੂੰ ਤੇ ਮੇਰੇ ਦਿਲ ਨੂੰ ਬੜਾ ਸਕੂਨ ਹੈ ਇਸ ਗੱਲ ਦਾ ਕਿ ਤੂੰ ਯਾਰ ਕੁਛ ਮਾੜਾ ਨਹੀਂ ਕੀਤਾ, ਵੀ ਉਹ ਵਾਹਿਗੁਰੂ ਜਾਣਦਾ, ਉਹ ਨੀਲੀ ਛੱਤ ਵਾਲਾ ਜਾਣਦਾ ਵੀ ਤੂੰ ਕੀ ਕੀਤਾ। ਕਹਿੰਦਾ ਅੱਜ ਵੀ ਮੈਂ ਉਸ ਪਰਿਵਾਰ ਨਾਲ ਜੁੜਿਆ ਹੋਇਆ, ਅੱਜ ਵੀ ਮੈਂ ਉਸ ਪਰਿਵਾਰ ਦੀ ਜ਼ਿੰਮੇਵਾਰੀ ਪੂਰੀ ਸਾਂਭੀ ਹੋਈ ਹੈ, ਵੀ ਅੱਜ ਵੀ ਜੇ ਕਿਤੇ ਉਹਨਾਂ ਨੂੰ 19-21 ਦੀ ਲੋੜ ਪੈਂਦੀ ਹੈ ਕਿਸੇ ਚੀਜ਼ ਦੀ, ਤਾਂ ਅੱਜ ਵੀ ਮੈਂ ਉਹਨਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਕਰਦਾ। ਤੇ ਕਹਿੰਦਾ ਮੈਂ ਆਖਰੀ ਸਾਹ ਤੱਕ ਉਸ ਪਰਿਵਾਰ ਦਾ ਕਦੇ ਸਾਥ ਨਹੀਂ ਛੱਡਣਾ। ਕਹਿੰਦਾ ਚਲੋ ਜੀ, ਹੁਣ ਉਹਦੀ ਧੀ ਭਾਵੇਂ ਟੀਚਰ ਲੱਗ ਗਈ ਹੈ, ਚਲੋ ਫਾਈਨੈਂਸ਼ੀਅਲੀ ਤੌਰ ਤੇ ਉਹ ਵਧੀਆ ਹੋ ਗਏ ਆ। ਕਹਿੰਦਾ ਪਰ ਅੱਜ ਵੀ ਮੈਂ ਉਹਨਾਂ ਦਾ ਸਾਥ ਦਿੰਦਾ। ਕਹਿੰਦਾ ਵੀ ਮੈਂ ਪਿੰਡ ਇੱਕੋ ਗੱਲ ਕਰਕੇ ਛੱਡਤਾ ਵੀ ਕੱਲ੍ਹ ਨੂੰ ਮੇਰੀ ਸੀਰੀ ਦੀ ਧੀ ਦਾ ਵਿਆਹ ਹੋਣਾ, ਠੀਕ ਆ, ਕੱਲ੍ਹ ਨੂੰ ਉਹਦਾ ਵੀ ਪਰਿਵਾਰ ਬਣਨਾ, ਪਰ ਮੈਂ ਪਿੰਡ ਦੇ ਲੋਕਾਂ ਦੇ ਮੂੰਹ ਕਿਵੇਂ ਬੰਦ ਕਰਾ ਸਕਦਾ? ਕੱਲ੍ਹ ਨੂੰ ਉਹ ਵਿਆਹੀ ਗਈ, ਜੇ ਸਾਡੇ ਪਿੰਡ ਚੋਂ ਗੱਲਾਂ ਉਹਦੇ ਘਰ ਵਾਲੇ ਨੂੰ ਪਤਾ ਲੱਗੀਆਂ, ਸਹੁਰੇ ਪਰਿਵਾਰ ਨੂੰ ਪਤਾ ਲੱਗੀਆਂ, ਤਾਂ ਉਹ ਵਿਚਾਰੇ ਦਾ ਕੱਲ੍ਹ ਨੂੰ ਤਲਾਕ ਹੋ ਸਕਦਾ, ਕੱਲ੍ਹ ਨੂੰ ਉਹਦੇ ਤੇ ਕੋਈ ਗਲਤ ਅਸਰ ਪੈ ਸਕਦਾ, ਹਨਾ। ਕਹਿੰਦਾ ਸਿਰਫ ਮੈਂ ਇਸੇ ਗੱਲ ਕਰਕੇ ਪਿੰਡ ਛੱਡਤਾ, ਹਮੇਸ਼ਾ ਹਮੇਸ਼ਾ ਲਈ ਆ ਕੇ ਕੈਨੇਡਾ ਵਸ ਗਿਆ ਕਿ ਕੱਲ੍ਹ ਨੂੰ ਉਹਦੇ ਪਰਿਵਾਰ ਨੂੰ ਜਾਂ ਉਹਦੀ ਧੀ ਨੂੰ ਕੋਈ ਪ੍ਰੋਬਲਮ ਨਾ ਆਵੇ। ਕਹਿੰਦਾ ਬਈ ਮੇਰੀ ਇਹ ਹੱਡ ਬੀਤੀ ਲੋਕਾਂ ਨੂੰ ਸੁਣਾਈਂ ਜ਼ਰੂਰ ਵੀ ਮੇਰੇ ਪਿੰਡ ਦੇ ਲੋਕਾਂ ਨੇ ਮੇਰੇ ਨਾਲ ਆਹ ਕੁਝ ਕੀਤਾ ਤੇ ਮੈਨੂੰ ਹਾਰ ਕੇ ਪਿੰਡ ਛੱਡਣ ਲਈ ਮਜਬੂਰ ਕਰਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਉਹਨਾਂ ਪਿੰਡ ਦੇ ਲੋਕਾਂ ਤੱਕ ਵੀ ਪਹੁੰਚੇ ਤੇ ਸ਼ਾਇਦ ਉਹਨਾਂ ਨੂੰ ਪੂਰਾ ਸ਼ਰਮ ਆ ਜਾਏ ਕਿ ਇੱਕ ਬੰਦਾ ਰੱਬ ਬਣ ਕੇ ਉਸ ਪਰਿਵਾਰ ਦੇ ਨਾਲ ਖੜਿਆ, ਉਹਦੀ ਧੀ ਨੂੰ ਆਪਦੀ ਧੀ ਸਮਝਿਆ, ਉਹਦੀ ਘਰਵਾਲੀ ਨੂੰ ਉਹਦੀ ਭੈਣ ਸਮਝਿਆ, ਮਾਂ ਨੂੰ ਮਾਂ ਸਮਝਿਆ। ਕੋਈ ਵਿਰਲਾ ਜਿਗਰੇ ਵਾਲਾ ਟਾਵਾਂ ਬੰਦਾ ਹੁੰਦਾ ਬਈ ਜਿਹੜਾ ਔਖੇ ਵੇਲੇ ਕਿਸੇ ਨਾਲ ਖੜਦਾ। ਇਸ ਕਰਕੇ ਭਰਾਵੋ ਇੱਕੋ ਬੇਨਤੀ ਹੈ ਕਿ ਜੇ ਕੋਈ ਬੰਦਾ ਕਿਸੇ ਗਰੀਬ ਦੀ ਬਾਂਹ ਫੜਦਾ, ਸਹਾਇਤਾ ਕਰਦਾ, ਤਾਂ ਬਈ ਉਸ ਨੂੰ ਗਲਤ ਨਜ਼ਰੀਏ ਨਾਲ ਨਾ ਦੇਖਿਆ ਕਰੋ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।